ਕੋਈ ਨਹੀਂ ਲੜਾਈ ਨਹੀਂ ਕੀ ਗਈ ਕੋਈ ਲੜਾਈ ਨਹੀਂ ਕੋਈ ਬੜਾਈ ਨਹੀਂ 40 ਸਾਲ ਦੀ ਉਹਨਾਂ ਬੇਮਰ ਸੀ ਤੇ ਉਹਨਾਂ ਦੀ ਬੇਟੀ ਸੀ ਨਾਲ ਲਾਡੀ ਜਿਹਦੀ ਕਰੀਬ 24-25 ਸਾਲ ਉਮਰ ਸੀ ਕਿ ਜਿਹੜੇ ਇਹ ਕਾਫੀ ਜਿਹੜੇ ਗਰੀਬ ਪਰਿਵਾਰ ਦੇ ਵਿੱਚੋਂ ਨੇ ਮ੍ਰਿਤਕਾਂ ਦੇ ਪਰਮਾ ਦੀ ਜਿਹੜੇ ਦੋ ਬੇਟੀਆਂ ਸੀ ਦੋਨੋਂ ਜਮਾਗੀ ਤੌਰ ਤੇ ਅਫਸੈਟ ਸੀ ਖੌਫनाक ਤਸਵੀਰਾਂ ਉਸ ਸਮੇਂ ਦੇਖਣ ਨੂੰ ਮਿਲੀਆਂ ਜਦੋਂ ਟ੍ਰੇਨ ਦੇ ਅੱਗੇ ਆ ਕੇ ਮਹਿਲਾ ਤੇ ਉਸ ਦੀ ਧੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਦੱਸਿਆ ਜਾ ਰਿਹਾ ਹੈ ਕਿ ਮਹਿਲਾ ਨੇ ਆਪਣੀ ਲੜਕੀ ਦਾ ਹੱਥ ਫੜ ਕੇ ਟ੍ਰੇਨ ਅੱਗੇ ਛਾਲ ਮਾਰ ਦਿੱਤੀ ਜਿਸ ਦੇ ਚਲਦਿਆਂ ਦੋਵਾਂ ਦੇ ਧੜਾਂ ਨਾਲੋਂ ਸਿਰ ਅਲੱਗ ਹੋ ਗਏ ਇਸ ਘਟਨਾ ਕਾਰਨ ਪੂਰੇ ਇਲਾਕੇ 'ਚ ਸੋਗ ਦੀ ਲਹਿਰ ਦਿਖਾਈ ਦੇ ਰਹੀ ਹੈ ਅਤੇ ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਉੱਥੇ ਹੀ ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਪੁੱਤ ਨਾ ਹੋਣ ਕਾਰਨ ਮਹਿਲਾ ਨੇ ਇਹ ਕਦਮ ਚੁੱਕਿਆ ਅਤੇ ਕਾਫੀ ਲੰਬੇ ਸਮੇਂ ਤੋਂ ਦਿਮਾਗੀ ਤੌਰ ਤੇ ਉਕਤ ਮਹਿਲਾ ਪ੍ਰੇਸ਼ਾਨ ਚੱਲ ਰਹੀ ਸੀ ਜਿਸ ਦੇ ਚਾਲਦਿਆਂ ਉਕਤ ਮਹਿਲਾ ਨੇ ਆਪਣੀ ਜੀਵਨ ਲੀਲਾ ਤਾਂ ਸਮਾਪਤ ਕੀਤੀ ਹੀ ਨਾਲ ਹੀ ਉਸ ਨੇ ਆਪਣੀ ਲੜਕੀ ਨੂੰ ਵੀ ਦਰਦਨਾਕ ਮੌਤ ਦਿੱਤੀ ਹੈ ਪਰਿਵਾਰ ਦਾ ਕੀ ਕਹਿਣਾ ਅਤੇ ਪੁਲਿਸ ਪ੍ਰਸ਼ਾਸਨ ਨੇ ਕਿਹੜੀ ਕਾਰਵਾਈ ਕੀਤੀ ਹੈ ਉਹ ਵੀ ਸੁਣ ਲੋ ਕੋਈ ਨਹੀਂ ਪਤਾ ਮੈਨੂੰ ਕੀ ਕੀ ਨਹੀਂ ਕੋਈ ਲੜਾਈ ਨਹੀਂ ਕੋਈ ਝਗੜਾਈ ਨਹੀਂ ਆ ਚਲ ਇਦਨੋਂ ਦਰੋਂ ਦਵੇ ਸੀ

ਹਾਂ ਜੁਕਾਰੇ ਬੋਲਣਾ ਇੱਜਾਣਾ ਨਾ ਜਿੰਨ ਕੋਈ ਲੜਾਈ ਝਗੜਾ ਨਹੀਂਗਾ ਕੀ ਕਰ ਬਾਕੀ ਉਸੇ ਕਬਾਰ ਦਾ ਕਬਾਰ ਦਾ ਕੰਮ ਕਰ ਲਿਆ ਠੀਕ ਮੇਰੀ ਕੁੜੀ ਸੀ ਤੇ ਇੱਕ ਮੇਰੀ ਬਹੂ ਸੀ ਕਾਲੀ ਕਾਲੀ ਉਸ 사이ਡ ਕੀਤੇ ਕੀ ਨਾ ਸੀ ਕਿੰਨੇ ਕੀ ਦੇਖੋ ਜਿਹੜੇ ਲੜਕੀ ਪਰਮਾ ਸੀ ਉਹ ਕਰੀਬ 45 ਸਾਲ ਦੀ ਉਹਨਾਂ ਦੀ ਉਮਰ ਸੀ ਤੇ ਉਹਨਾਂ ਦੀ ਬੇਟੀ ਸੀ ਨਾਲ ਲਾਡੀ ਇਦੀ ਕਰੀਬ 24-25 ਸਾਲ ਦੀ ਉਮਰ ਸੀਗੀ ਜਿਹੜੇ ਇਹ ਕਾਫੀ ਜਿਹੜੇ ਗਰੀਬ ਪਰਿਵਾਰ ਦੇ ਵਿੱਚੋਂ ਨੇ ਬੜੀ ਦੁਖਦਾਈ ਘਟਨਾ ਹੋਈ ਹੈ ਕਿ ਸਵੇਰੇ ਇਹ ਮੈਂਟਲੀ ਤੌਰ ਤੇ ਬੜੇ ਅਫਸੈਟ ਰਹਿੰਦੇ ਸੀਗੇ ਇੱਕ ਤਾਂ ਦੇਖੋ ਜਿਹੜੀ ਉਹ ਬੇਟੀ ਸੀ ਲਾਡੀ ਉਹਦੀ ਵੀ ਦੋ ਜਗ੍ਹਾ ਮੈਰਿਜ ਵੀ ਕੀਤੀ ਹੈ ਪਰ ਜਦੋਂ ਉਹ ਮੈਂਟਲੀ ਤੌਰ ਤੇ ਕਾਫੀ ਜਿਹੜੀ ਉਹ ਅਫਸੈਟ ਸੀਗੀ ਮਤਲਬ ਇਹਨਾਂ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਕਈ ਵਾਰ ਰਾਤ ਨੂੰ ਉੱਠ ਕੇ ਵਿਚਾਰੇ ਗੱਲੀ ਤੁਰੇ ਜਾਂਦੇ ਸੀਗੇ ਕਦੇ ਕਿਤੇ ਚਲੇ ਜਾਣਾ ਕਦੇ ਕਿਤੇ ਚਲਾਣਾ ਪਰ ਆਪਾਂ ਪਰਿਵਾਰ ਵਿਚਾਰਾ ਭਾਲ-ਭਾਲ ਕੇ ਲੈ ਕੇ ਆਉਂਦਾ ਸੀਗਾ ਤੇ ਮੈਂ ਵੀ ਇਹਨਾਂ ਨੂੰ ਇੱਕ ਵਾਰ ਆਪਣੇ ਡਾਕਟਰ ਈਸ਼ਾਨ ਨੂੰ ਵੀ ਦਿਖਾਇਆ ਸੀਗਾ ਆਪਣੇ ਸਿਵਲ ਹਸਪਤਲ ਦੇ ਵਿੱਚ ਮੈਡੀਸਨ ਵੀ ਉਹਨਾਂ ਨੂੰ ਦਿੰਦੇ ਸੀਗੇ ਪਰ ਜਦੋਂ ਆ ਲੱਗੀ ਉਹਨੂੰ ਨਹੀਂ ਪਤਾ ਲੱਗਦਾ ਸੀਗਾ ਇਹ ਤਾਂ ਜਲੋ ਟ੍ਰੇਨ ਦੇ ਥਲੇ ਆ ਗਈਆਂ ਕਈ ਵਾਰ ਉਹ ਵਿਚਾਰੀਆਂ ਵੈਸੇ ਰਾਤ ਨੂੰ ਉੱਠ ਕੇ ਭੱਜ ਲੈਂਦੇ ਸੀ ਕਈ ਵਾਰ ਬੱਸਾਂ ਕੋਈ ਨਹੀਂ ਉਧਰ ਭੱਜ ਲੈਂਦੇ ਸੀ ਉੱਥੋਂ ਫੜ ਕੇ ਲੈ ਕੇ ਆਉਂਦੇ ਸੀਗੇ ਇਲਾਜ ਕਰਾਉਣ ਦੀ ਬੜੀ ਕੋਸ਼ਿਸ਼ ਕੀਤੀ ਮਹਿੰਗੇ ਭਾਦਾ ਜਿਹੜਾ ਇਲਾਜ ਹੈ ਪਰਿਵਾਰ ਨਹੀਂ ਕਰਾ ਸਕਦੇ ਕਿਉਂਕਿ ਕਾਗਜ਼ ਚੁੱਕ ਕੇ ਇਹ ਪਰਿਵਾਰ ਜਿਹੜੇ ਸਾਰੇ ਗੁਜ਼ਾਰਾ ਕਰਦੇ ਨੇ ਬੜੇ ਗਰੀਬ ਪਰਿਵਾਰ ਹੈਗਾ ਜਿਹੜੀ ਇਹ ਘਟਨਾ ਵਾਪਰੀ ਹੈ ਬੜੀ ਵੱਡੀ ਹੀ ਦੁਖ ਬੜਾ ਸਾਨੂੰ ਤੇ ਸਾਡੇ ਪਰਿਵਾਰ ਨੂੰ ਸਾਡੇ ਮੇਰੇ ਪੂਰੇ ਵਾਰਡ ਨੂੰ ਕਿਉਂਕਿ ਇਸ ਪਰਿਵਾਰ ਨਾਲ ਮੇਰੇ ਬੜੇ ਪੁਰਾਣੇ ਸਬੰਧ ਨੇਗੇ ਬੜਾ ਚੰਗਾ ਪਰਿਵਾਰ ਹੈ ਬੜਾ ਸ਼੍ਰੀ ਪਰਿਵਾਰ ਹੈ ਬਹੁਤ ਵੱਡਾ ਜਿਹੜਾ ਇਹ ਘਟਾ ਪਿਆ ਗਿਆ ਇਸ ਪਰਿਵਾਰ ਨੂੰ ਤੇ ਜਿਹੜੇ ਉਹਨਾਂ ਦੇ ਲੜਕੀ ਹੈ ਪਰਮਾ ਉਹਨਾਂ ਦੇ ਘਰੋਂ ਨੇ ਕਾਲੀਰਾਮ ਉਹ ਵਿਚਾਰਾ ਬੜਾ ਸ਼ਰੀਫ ਬੰਦਾ ਹੈ ਸ਼ਰੀਫ ਦਾ ਜਿਹੜਾ ਰੋ ਰੋ ਪਰਿਵਾਰ ਦਾ ਬੁਰਾ ਹਾਲ ਹੈ ਇਥੋਂ ਤੱਕ ਜਦੋਂ ਲੈ ਕੇ ਆਏ ਆ ਉਹ ਰਾਸਤੇ ਦੇ ਵਿੱਚ ਵਿਚਾਰਾ ਤਿੰਨ ਵਾਰ ਤੋਗ ਕੇ ਸਿਖਾ ਕੇ गिर ਗਿਆ ਕਿਉਂਕਿ ਪਹਿਲਾਂ ਹੀ ਬੜਾ ਪਰੇਸ਼ਾਨ ਸੀਗਾ ਪਰ ਜਦੋਂ ਇਸ ਤਰ੍ਹਾਂ ਦੀ ਵੱਡੀ ਘਟਨਾ ਵਾਪਰ ਜਾਂਦੀ ਹੈ ਕੋਈ ਪਰਿਵਾਰ ਦੇ ਪੈਰਾਥੋਲੋਜੀ ਵਿੱਚ ਨਿਕਲ ਜਾਂਦੀ ਹੈ ਤੇ ਇਸ ਕਰਕੇ ਬਹੁਤ ਹੀ ਜ਼ਿਆਦਾ ਦੁੱਖਦਾਈ ਘਟਨਾ ਹੈ। ਇਹ ਚ ਹੋਰ ਖਾਉਣਾ ਜੇ ਕਿ ਇਹ ਮਾਨਸਿਕ ਪਛੰਡਾ ਕਾਰਨ ਕੀ ਜਾਏਗੀ। ਇਹ ਦੇਖੋ ਜਿਹੜੀ ਮਾਨਸਿਕ ਪਰੇਸ਼ਾਨੀ ਦਾ ਕਾਰਨ ਜਿਹੜਾ ਵੱਡਾ ਕਾਰਨ ਜਿੰਨਾ ਕਿ ਮੈਨੂੰ ਪਤਾ ਮੈਂ ਪੱਕਾ ਨਹੀਂ ਕਹਿ ਸਕਦਾ ਲੇਕਿਨ ਜਿੰਨਾ ਕਿ ਮੇਰੇ ਨਾਲ ਕੋਈ ਸ਼ੇਅਰ ਕੀਤਾ ਗਿਆ ਸੀਗਾ ਜਿਹੜੀ ਪਰਮਾ ਸੀ ਇਹਦੇ ਦੋ ਬੇਟੀਆਂ ਸੀ। ਇਹਦੇ ਬੇਟੇ ਦੀ ਇਹਨੂੰ ਬੜੀ ਪਰੇਸ਼ਾਨੀ ਹਾਲਾਂਕਿ ਇਹਨੂੰ ਕੋਈ ਤੰਗ ਨਹੀਂ ਕਰਦਾ ਸੀਗਾ ਕਿ ਤੁਹਾਡੇ ਕੋਈ ਬੇਟਾ ਨਹੀਂ ਹੈ। ਪਰ ਇਹਨ ਮੇਰੇ ਕੋਲੇ ਬੇਟਾ ਨਹੀਂ ਹੈ ਇਸ ਕਰਕੇ ਜਿਹੜਾ ਬਹੁਤ ਦਿਮਾਗੀ ਤੌਰ ਤੇ ਜਿਹੜਾ ਪਰੇਸ਼ਾਨੇ ਨਹੀਂ ਸੀਗੀ ਜਿਹੜੀ ਲਾਡੀ ਦੀ ਗੱਲ ਕਰਦੇ ਆਂ ਕੁੜੀ ਦੀ ਆਪਾਂ ਨੂੰ ਉਹ ਮਦਰ ਨੂੰ ਦੇਖ ਕੇ ਵੀ ਬੜਾ ਪਰੇਸ਼ਾਨੇ ਨਹੀਂ ਸੀਗੀ ਵੀ ਮੇਰੀ ਮਾਂ ਦਾ ਬੜਾ ਮਾੜਾ ਹਾਲ ਹੈ ਬੜਾ ਬੁਰਾ ਹਾਲ ਹੈ ਦਵਾਈ ਬੂਟੀ ਜਿੰਨੀ ਕੁ ਬਚਰੀ ਦੀ ਜਰੂਰਤ ਜੁਰਤ ਹੁੰਦੀ ਸੀ ਇਹਨਾਂ ਦੇ ਉਨੀ ਕੁ ਲੈ ਲੈਂਦੇ ਸੀਗੇ ਜਿਆਦਾ ਦਵਾਈ ਤਾਂ ਵੀ ਕੋਈ ਐਡਾ ਨਹੀਂ ਕਰ ਸਕਦੀ ਸੀ ਕਿਉਂਕਿ ਬੜਾ ਗਰੀ ਪਰਿਵਾਰਾ ਰੋਟੀ ਹੀ ਪਕਾਣੀ ਬੜੀ ਔਖੀ ਐ ਇਸ ਪਰਿਵਾਰ ਨੂੰ ਕੁੜੀ ਮੈਰਿਜ ਸੀ ਜਿਹੜੀ ਹਾਂ ਮੈਰਿਜ ਸੀਗੀ ਦੋ ਵਾਰ ਲੜਕੀ ਦੀ ਮੈਰਿਜ ਹੋਈ ਐ ਪਰ ਦਿਮਾਗੀ ਤੌਰ ਤੇ ਪਰੇਸ਼ਾਨ ਹੋਣ ਕਰਕੇ ਉਸ ਜਗ ਦੋ ਜਗ੍ਹਾ ਤੇ ਜਿਹੜੇ ਕੁੜੀ ਦਾ ਤਲਾਕ ਹੋ ਚੁੱਕਾ ਹੁੰਦਾ ਜੀ ਦੋ ਬੋੜੀਆਂ ਵੀ ਨੇ ਕਿੰਨਾ ਦੇ ਲਾਤਾਂ ਕਿਨਾ ਕੀ ਕੰਮ ਅੱਜ ਸਾਨੂੰ ਸਵੇਰੇ 6:00 ਸਵੇਰੇ ਜੇ ਮੈਸੇਜ ਆਇਆ ਸੀਗਾ ਵੀ ਰੇਲਵੇ ਚ ਸੰਗਰੂਰ ਪਲੇਟਫਾਰਮ ਰਿਕ ਦੇ ਨੇੜੇ ਇੱਕ ਨੰਬਰ ਲਾਈਨ ਦੇ ਉੱਪਰ ਦੋ ਲੇਡੀ ਡੈੱਡ ਬੋੜੀਆਂ ਪਈਆਂ ਨੇ ਤੇ ਜਿਸ ਤੇ ਮੈਂ ਸਮੇਤ ਮਲਕੀ ਸਿੰਘ ਐਸੀ ਮੌਕੇ ਤੇ ਗਿਆ ਸੀ ਜਿੱਥੇ ਦੋ ਲੇਡੀਜ਼ ਇੱਕ ਦੀ ਉਮਰ 42-43 ਸਾਲ ਹੈ ਉਹਦਾ ਨਾਮ ਪਤਾ ਲੱਗਿਆ ਪਰਮਾ ਪਤਨੀ ਕਾਲੀ ਰਾਮਨਗਰ ਵਸਤੀ ਸੰਗਰੂਰ ਦੂਜੀ ਲਾਸ਼ ਦੀ ਉਹਦੀ ਲੜਕੀ ਲਾਡੀ ਡਾਕਟਰ ਆਫ ਕਾਲੀ ਇਹ ਵੀ ਰਾਮਨਗਰ ਵਸਤੀ ਸੰਗਰੂਰ ਦੀ ਰਹਿਣ ਵਾਲੀ ਆ ਅਸੀਂ ਇਹਨਾਂ ਦੇ ਵਾਰਸਾਂ ਦੇ ਬਿਆਨ ਕਲੰਦ ਕੀਤੇ ਨੇ ਜਿਨ੍ਹਾਂ ਦੇ ਬਿਆਨਾਂ ਮੁਤਾਬਕ ਮ੍ਰਿਤਕਾ ਦੀ ਪਰਮਾ ਦੀ ਜਿਹੜੇ ਦੋ ਬੇਟੀਆਂ ਸੀ ਦੋਨੋਂ ਦਿਮਾਗੀ ਤੌਰ ਤੇ ਅਫਸੈਟ ਸੀ ਸਿਧਰੀਆਂ ਸੀ ਤੇ ਜਿਹੜੇ disc ਕਰ ਰਹੇ ਇਹਨਾਂ ਦਾ ਉੱਥੋਂ ਵੀ ਆਪਣੇ ਸਵਰਾਗਰ ਨਹੀਂ ਬਸਿਆ ਤੇ ਤਲਾਕ ਹੋ ਗਿਆ ਤੇ ਦੋਨੋਂ ਲੜਕੀਆਂ ਨਾਲ ਘਰ ਚ ਰਹਿ ਰਹੀਆਂ ਨੇ ਇਸ ਤੋਂ ਇਲਾਵਾ ਇਹਨਾਂ ਦੇ ਕੋਈ 12 ਦੇਣਾ ਸਾਲ ਪਹਿਲਾਂ ਕਾਕੂ ਨਾਮ ਦਾ ਲੜਕਾ ਸੀਗਾ ਮਰਨ ਵਾਲੀ ਦਾ ਉਹਦੀ ਵੀ ਡੈਥ ਹੋ ਗਈ ਸੀਗੀ ਬਿਮਾਰੀ ਕਾਰਨ ਇਹਨਾਂ ਕਾਰਨਾਂ ਕਰਕੇ ਵੀ ਇਹ ਪਰਮਾਇੜੀ ਪਰੇਸ਼ਾਨ ਰਹਿੰਦੀ ਸੀ ਦਿਮਾਗੀ ਤੌਰ ਤੇ ਟੈਨਸ਼ਨ ਰੱਖਦੀ ਸੀ ਲੜਕੀਆਂ ਦੇ ਅਫਸੈਟ ਹੋਣ ਕਰਨਾ ਇਸ ਕਰਕੇ ਨੇ ਆਏ ਅੱਜ ਸਵੇਰੇ ਸੁਸਾਇਡ ਕਾਲਿਆ ਟ੍ਰੇਨ ਰੇਡ ਆ ਕੇ ਕਿੰਨੇ ਕੁ ਟ੍ਰੇਨ ਨੋਟਵਗੇ ਨਾਲ ਮਿਲੇ ਜੀ ਨਹੀਂ ਜੀ ਕੋਈ ਸੁਸਾਇਡ ਨੋਟ ਨਹੀਂ ਮਿਲਿਆ ਇਹ ਸਤੂ ਸਾਹਿਬ ਕਿਹੜੀ ਅਸੀਂ 114 ਦੀ ਕਾਰਵਾਈ ਕੀਤੀ ਹੈ ਜੀ ਅ ਨਕਸ਼ੇ ਦੀ ਕਾਰਵਾਈ ਕਰਕੇ ਪੋਸਟਮੈਨ ਨੂੰ ਕਰਾ ਕੇ ਲਾਸ਼ ਵਾਪਸ ਆਲੇ ਕਰਾਂ ਸੰਗਰੂਰ ਤੋਂ ਕੀਰਤੀਪਾਲ ਦੀ ਰਿਪੋਰਟ ਔਨ ਏਅਰ